ਅਸੀਂ ਗੱਲਾਂ ਕਰਦੇ ਹਾਂ ਪੰਥ ਦੀਆਂ, ਗੱਲਾਂ ਕਰਦੇ ਹਾਂ ਸਾਡੇ ਏਕੇ ਦੀਆਂ, ਸਾਡਾ ਏਕਾ ਕਿੱਥੇ ਹੈ? ਅਸੀਂ ਸਿਰ ਤੇ ਬੰਨ੍ਹਣ ਵਾਲੇ ਪੱਗ, ਬੇਸ਼ੱਕ ਵਕੀਲ ਭਰਾਵਾਂ ਦਾ ਪੇਸ਼ਾ ਹੈ, ਰੁਜ਼ਗਾਰ ਹੈ, ਮੈਂ ਮੰਨਦਾ ਇਸ ਗੱਲ ਨੂੰ, ਪਰ ਰੁਜ਼ਗਾਰ ਦਾ ਮਤਲਬ ਵੀਰੋ ਇਹ ਵੀ ਨਹੀਂ ਹੁੰਦਾ ਕਿ ਕੱਲ੍ਹ ਨੂੰ ਕੋਈ ਬੰਦਾ ਮੈਨੂੰ ਠੇਕੇ ਤੇ ਕਹਿ ਦੇ ਤਾਂ ਬੱਚਾ ਦਸ ਬੋਤਲਾਂ ਵੇਚ ਲੈ ਤਾਂ ਤੈਨੂੰ ਚੰਗੀ ਕਮਾਈ ਹੋ ਜੂਗੀ, ਪਰੰਤੂ ਮੇਰੀ ਆਤਮਾ ਮੈਨੂੰ ਝਿੜਕੂਗੀ ਵੀ ਤੇਰਾ ਪੁੱਤ ਤੈਨੂੰ ਇੱਜ਼ਤ ਦੀ ਰੋਟੀ ਦੇ ਕੇ ਗਿਆ, ਤੂੰ ਬੋਤਲਾਂ ਵੇਚ ਕੇ ਪੈਸਾ ਕਿਉਂ ਕਮਾਉਣਾ, ਤੂੰ ਕਿਸੇ ਦੇ ਘਰੇ ਸ਼ਰਾਬ ਵੇਚ ਕੇ ਪੈਸਾ ਕਿਉਂ ਕਮਾਉਣਾ। ਹਰੇਕ ਬੰਦੇ ਦੀ ਆਤਮਾ ਸਵਾਲ ਪੁੱਛਦੀ ਹੈ ਉਹਨੂੰ। ਤੁਸੀਂ ਸਿਰ ਤੇ ਪੱਗ ਬੰਨ੍ਹਦੇ ਹੋ, ਸਾਡਾ ਇਸ਼ਟ ਇੱਕ ਹੈ, ਉਹ ਤੁਹਾਡੇ ਇਲਾਕੇ ਦਾ ਜਵਾਕ ਹੈ, ਕੱਲ੍ਹ ਤੁਹਾਡੀਆਂ ਗਲੀਆਂ ਦੇ ਵਿੱਚ ਖੇਡਦਾ ਖੇਡਦਾ ਵਿਸ਼ਵ ਤੇ ਡੰਕਾ ਵਜਾ ਕੇ ਦੁਨੀਆ ਤੋਂ ਗਿਆ। ਓਏ ਉਹਦਾ ਬੇਰਹਿਮੀ ਦੇ ਨਾਲ ਤੁਹਾਡੇ ਸਾਹਮਣੇ ਬਾਹਰ ਦੇ ਭਈਆਂ ਨੇ ਆ ਕੇ ਕਤਲ ਕਰਤਾ। ਉਹ ਤੁਸੀਂ ਅੱਜ ਉਹਦੀਆਂ ਵਕਾਲਤਾਂ ਕਰਨ ਖਾਤਰ ਖੜੇ ਹੁੰਦੇ ਹੋ। ਮੈਨੂੰ ਆਪਦੇ ਪੰਥ ਤੇ ਆਪਦੇ ਭਾਈਚਾਰੇ ਤੇ ਵੀ ਯਾਰ ਕਈ ਵਾਰੀ ਅਫਸੋਸ ਜ਼ਾਹਰ ਹੁੰਦਾ ਇਸ ਗੱਲ ਦਾ। ਉਹ ਤੁਸੀਂ ਤਾਂ ਮੈਨੂੰ ਇਕੱਲਾ ਨਾ ਛੱਡੋ ਯਾਰ, ਕੀ ਫਰਕ ਪੈ ਜੂਗਾ ਤੁਹਾਨੂੰ ਜੇ ਇੱਕ ਕਲਾਇੰਟ ਫੀਸ ਨਾ ਦੇਊਗਾ ਤਾਂ? ਕਿੰਨੀਆਂ ਕੁ ਫੀਸਾਂ ਲੈ ਲਓਗੇ? ਪੈਸੇ ਤੁਹਾਨੂੰ ਇਹ ਬੜੇ ਦੇ ਦੇਣਗੇ, ਪਰ ਉਹਦੇ ਵਿੱਚ ਕਿਲਕਾਰੀਆਂ ਹੋਣਗੀਆਂ, ਉਹਦੇ 'ਚ ਮੇਰੀਆਂ ਸੁਹਾਗਣਾਂ ਦੇ ਸੰਧੂਰ ਹੋਣਗੇ ਜਿਹੜਾ ਤੁਹਾਨੂੰ ਇਹ ਪੈਸਾ ਦੇਣਗੇ। ਇਹ ਪੈਸਾ ਗਿਆਰਾਂ ਇੱਕੀ ਝੋਨਾ ਲਾ ਕੇ ਨਹੀਂ ਕਮਾਉਂਦੇ, ਇਹ ਲੋਕਾਂ ਦੇ ਗਲ ਵੱਢ ਕੇ ਪੈਸਾ ਕਮਾਉਂਦੇ ਆ। ਭਰਾਵੋ, ਇਹੋ ਜਿਹੇ ਲੀਡਰਾਂ ਨੂੰ, ਇਹੋ ਜਿਹੀਆਂ ਸਰਕਾਰਾਂ ਵਾਲਿਆਂ ਨੂੰ ਮੂੰਹ ਨਾ ਲਾਇਓ। ਆਹ ਕੱਲ੍ਹ ਨੂੰ ਤੁਹਾਡੇ ਕੋਲ ਇਲੈਕਸ਼ਨ ਆ ਜਾਣੀ ਹੈ, ਤੁਸੀਂ ਫੇਰ ਭੁੱਲ ਜਾਓਗੇ। ਮੇਰੇ ਹੀਰੇ ਵਰਗੇ ਲੱਖਾਂ ਹੀਰੇ ਰੁੱਲ ਗਏ ਇਹਨਾਂ ਨੇ ਸੱਥਾਂ ਦੇ ਵਿੱਚ, ਗਲੀਆਂ ਦੇ ਵਿੱਚ। ਅਸੀਂ ਸਾਰਾ ਕੁਝ ਛੱਡ ਛਡਾ ਕੇ ਜਿਹੜੇ ਅਮਰੀਕਾ ਵਰਗੇ ਮੁਲਕਾਂ ਨੂੰ ਲੋਕ ਡੌਂਕੀਆਂ ਲਾ ਲਾ ਕੇ ਮੌਤ ਨਾਲ ਸਾਈਆਂ ਲਾ ਲਾ ਕੇ ਜਾਂਦੇ ਆ, ਓਏ ਅਸੀਂ ਉਹ ਸਭ ਕੁਝ ਛੱਡ ਕੇ ਆਪਦੇ ਖਿੱਤੇ 'ਚ ਆ ਗਏ ਸੀ, ਪਰ ਸਾਨੂੰ ਇਹਨਾਂ ਨੇ ਕਿਤੋਂ ਦਾ ਨਹੀਂ ਛੱਡਿਆ। ਐਡੇ ਵੱਡੇ ਮਹਿਲਾਂ ਨੂੰ ਜਿੰਦੇ ਲਾ ਕੇ ਤੁਰ ਗਏ। ਕਾਹਦੇ ਲਈ? ਕੀ ਚੱਕਿਆ ਸੀ ਕਿਸੇ ਦਾ ਸੀ? ਤਾਂ ਮੇਰੀ ਥੋੜੀ ਜਨਤਾ ਦੇ ਅੱਗੇ ਇੱਕੋ ਹੀ ਹੱਥ ਜੋੜ ਕੇ ਬੇਨਤੀ ਹੈ, ਆ ਆਇਆ ਬੈਠਾ ਕੇਜਰੀਵਾਲ, ਤੁਹਾਡੇ ਕੋਲੇ ਸੌ ਗੱਪ ਮਾਰੂ ਗਰੰਟੀਆਂ ਦਾ, ਗਰੰਟੀ ਮੰਗ ਲਿਓ, ਇੱਕ ਮੰਗ ਲਿਓ ਸਾਹਾਂ ਦੀ ਮੰਗ ਲਿਓ ਵੀ ਸਾਡੇ ਕਮਾ ਕੇ ਆਪੇ ਖਾ ਲਾਂਗੇ, ਅਸੀਂ ਤੁਹਾਡੇ ਮੰਗਤੇ ਨਹੀਂ, ਤੁਹਾਡੇ ਦਰ ਦੇ ਉੱਤੇ ਅਸੀਂ ਅਸੀਂ ਸਾਨੂੰ ਕਿਸੇ ਨੇ ਗਰੰਟੀ ਨਹੀਂ ਦਿੱਤੀ। ਮੈਂ ਆਪ ਇੱਕ ਲੇਬਰ ਕਲਾਸ ਦਾ ਵਿਅਕਤੀ ਹਾਂ, ਜੇ ਅੱਜ ਇੱਥੇ ਤੱਕ ਪਹੁੰਚਿਆ ਤਾਂ ਮੇਰੇ ਬੱਬਰ ਸ਼ੇਰ ਨੇ ਪਹੁੰਚਾਇਆ ਮੈਨੂੰ, ਮੈਨੂੰ ਐਜੂਕੇਸ਼ਨ ਨੇ ਪਹੁੰਚਾਇਆ, ਮੇਰੇ ਪਰਿਵਾਰ 'ਚ ਪੜ੍ਹਾਈ ਲਿਖਾਈ ਆਈ ਸੀ, ਤਰੱਕੀ ਕੀਤੀ, ਉਹਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਤੁਹਾਡੀਆਂ ਗਰੰਟੀਆਂ ਨੇ ਨਹੀਂ, ਤੁਹਾਥੋਂ ਤਾਂ ਆਪਦੇ ਆਪ ਨਹੀਂ ਸਮਝਦੇ, ਤੁਸੀਂ ਸਾਨੂੰ ਕਿੱਥੋਂ ਸਾਂਭ ਲਓਗੇ? ਤਾਂ ਤੁਹਾਡੇ ਚਰਨਾਂ 'ਚ ਇੱਕੋ ਹੀ ਬੇਨਤੀ ਕਰਦਾ, ਤੁਹਾਡੇ ਦਰਾਂ ਤੇ ਚੱਲ ਕੇ ਆਉਣਗੇ, ਉਹਨਾਂ ਨੂੰ ਸਵਾਲ ਲਾਜ਼ਮੀ ਪੁੱਛੋ, ਸਿੱਧੂ ਮੂਸੇਵਾਲੇ ਨੇ ਕੀ ਕਸੂਰ ਕੀਤਾ ਸੀ? ਕਿਉਂ ਤੁਹਾਡੇ ਭਈਏ ਮਹੀਨਾ ਵੱਧੀ ਉਹਦੇ ਬਾਰ ਦੇ ਵਿੱਚ ਏ ਕੇ ਸੰਤਾਲੀਆਂ ਗ੍ਰਨੇਡ ਲੈ ਕੇ ਸਾਡੇ ਘਰ ਦੇ ਆਸੇ-ਪਾਸੇ ਘੁੰਮਦੇ ਰਹੇ। ਕੀ ਗੁਨਾਹ ਸੀ ਸਾਡਾ? ਤੁਹਾਡੀ ਪੁਲਿਸ ਕਿੱਥੇ ਸੁੱਤੀ ਹੋਈ ਸੀ? ਤੁਸੀਂ ਕਹਿੰਦੇ ਹੋ ਰਾਜਸਥਾਨ ਦੀ ਜੇਲ੍ਹ ਦੇ ਵਿੱਚ ਗੁੱਗਾ ਮਾੜੀ ਸਾਹਿਬ, ਜਿਨ੍ਹਾਂ ਦਾ ਪਿੱਛੇ ਜਿਹੇ ਕਤਲ ਹੋਇਆ, ਰਾਜਪੂਤ ਭਰਾ ਨੇ ਉਹ, ਉਹਨਾਂ ਦੇ ਕਤਲ ਦੀ ਪਲਾਨਿੰਗ ਬਣਦੀ ਸੀ ਬਠਿੰਡੇ ਜੇਲ੍ਹ ਦੇ ਵਿੱਚ। ਸਾਡੀ ਪੁਲਿਸ ਨੇ ਪਤਾ ਲਾ ਲਿਆ, ਬੜੀ ਇੰਟੈਲੀਜੈਂਸ ਹੈ, ਕਿ ਕਤਲ ਦੀ ਯੋਜਨਾ ਬਣ ਰਹੀ ਹੈ ਤੇ ਗੁੱਗਾ ਮਾੜੀ ਸਾਹਿਬ ਦਾ ਕਤਲ ਹੋ ਸਕਦਾ ਹੈ। ਚੰਗੀ ਗੱਲ ਹੈ, ਸਾਨੂੰ ਵੀ ਬਹੁਤ ਵਧੀਆ ਲੱਗੀ ਵੀ ਤੁਸੀਂ ਐਡਵਾਂਸ ਸੂਚਨਾ ਦੇਤੀ ਰਾਜਸਥਾਨ ਪੁਲਿਸ ਨੂੰ। ਉਹ ਠੀਕ ਪੰਦਰਾਂ ਦਿਨਾਂ ਦੇ ਬਾਅਦ ਉਸੇ ਦੋਸ਼ੀਆਂ ਨੇ, ਜਿਹੜੇ ਤੁਹਾਨੂੰ ਪਲਾਨਿੰਗ ਦੀ ਕਤਲ ਕਰਦੇ ਸੀਗੇ, ਜਿਹੜੇ ਕਤਲ ਦੀ ਪਲਾਨਿੰਗ ਕਰ ਰਹੇ ਸੀ, ਉਹਨਾਂ ਨੇ ਹੀ ਵੀਡੀਓ ਸ਼ੂਟ ਕਰਨ ਦਾ ਪੂਰਾ ਪਲਾਨ ਬਣਾ ਲਿਆ, ਇੱਕ ਨਹੀਂ ਦੋ ਬਣਾ ਲਈਆਂ, ਤੁਹਾਨੂੰ ਪਤਾ ਨਹੀਂ ਲੱਗਿਆ। ਤੁਹਾਡਾ ਸਾਡੇ ਨਾਲ ਕੀ ਦੁਸ਼ਮਣੀ ਹੈ? ਠੀਕ ਹੈ, ਰੱਖਿਆ ਕਰੋ, ਅਸੀਂ ਕਹਿੰਦੇ ਰਾਜਸਥਾਨ ਵਾਲਿਆਂ ਵੀ ਕਰੋ, ਪਰੰਤੂ ਸਾਡੇ ਨਾਲ ਤੁਹਾਡਾ ਕਾਹਦਾ ਵੈਰ ਹੈ?